ਸਿਵਲ ਹਸਪੀਟਲ ਬਠਿੰਡਾ, ਜਿਸ ਵਿੱਚ ਕੁਝ ਵੀ ਨਹੀਂ ਮੌਜੂਦ, ਕਿ ਅੱਗੇ ਤੋਂ ਕੋਈ ਸਟਾਫ ਜਾਂ ਪੇਸ਼ੈਂਟ ਕਿਸ ਤਰ੍ਹਾਂ ਲੈ ਕੇ ਜਾਊਗਾ? ਮੈਂ ਉੱਥੇ ਲਾਲ ਸਿੰਘ ਬਸਤੀ 19/2 ਚ ਪੇਸ਼ੈਂਟ ਦੇਖਣ ਗਿਆ ਸੀ। ਉੱਥੋਂ ਦੇ ਆਲੇ ਦੁਆਲੇ ਲੋਕਾਂ ਨੇ ਦੱਸਿਆ ਵੀ ਇੱਕ ਡੈੱਡ ਬੋਡੀ ਪਈ ਹੈ। ਜਾ ਕੇ ਦੇਖਿਆ, ਪੇਸ਼ੈਂਟ ਨੇ ਪੇਂਟ ਪੀਤਾ ਵਾ ਸੀ। ਉਹ ਤੋਂ ਬਾਅਦ ਅਸੀਂ ਆਪਦੀ ਟੀਮ ਨੂੰ ਕਾਲ ਕੀਤੀ, ਸਹਾਰਾ ਕਲੱਬ ਟੀਮ ਨੂੰ। ਉਹ ਤੋਂ ਬਾਅਦ ਜਿਵੇਂ ਉਹ ਆਏ, ਅਸੀਂ ਉਹਨਾਂ ਨੂੰ ਆ ਕੇ ਇਨਫੋਰਮ ਕੀਤਾ ਤੇ ਸਿਵਲ ਹਸਪਤਾਲ ਵਿੱਚ ਪੇਸ਼ੈਂਟ ਨੂੰ ਲਿਆਂਦਾ ਗਿਆ। ਜਦੋਂ ਸਿਵਲ ਹਸਪਤਾਲ ਦੇ ਐਮਰਜੈਂਸੀ ਗੇਟ ਵਿੱਚ ਆਏ ਤਾਂ ਕੋਈ ਸਟ੍ਰੈਚਰ ਵੀ ਨਹੀਂ ਸੀ ਤੇ ਜਿਸ ਕਾਰਨ ਪੇਸ਼ੈਂਟ ਨੂੰ ਅਸੀਂ ਆਪ ਚੱਕ ਕੇ ਐਮਰਜੈਂਸੀ ਦੇ ਵਾਰਡ ਵਿੱਚ ਸ਼ਿਫਟ ਕੀਤਾ।
ਕਿੰਨਾ ਕੁ ਔਖਾ ਹੁੰਦਾ, ਜਾਨ ਵੀ ਜਾ ਸਕਦੀ ਹੈ।
ਪੇਸ਼ੈਂਟ ਦੀ ਹਾਲਾਤ ਦੇਖਿਆ ਜਾਵੇ ਤਾਂ ਕੁਝ ਕੰਡੀਸ਼ਨਾਂ ਕਰਕੇ ਪੇਸ਼ੈਂਟ ਦੀ ਹਾਲਤ ਇੰਨੀ ਖਰਾਬ ਸੀ ਵੀ ਜਾਨ ਵੀ ਜਾ ਸਕਦੀ ਹੈ।
ਸਮੇਂ ਐਂਬੂਲੈਂਸ ਟੀਮ ਸਾਡੀ ਉੱਥੇ ਪਹੁੰਚੀ। ਪੇਸ਼ੈਂਟ ਨੂੰ ਚੱਕ ਕੇ, ਲੇਡੀਜ਼ ਹੈ, ਉਸ ਨੂੰ ਚੱਕ ਕੇ ਜਦੋਂ ਐਮਰਜੈਂਸੀ ਵਾਰਡ ਦੇ ਵਿੱਚ ਪਹੁੰਚੇ ਸਿਵਲ ਹਸਪਤਾਲ ਦੇ ਬਠਿੰਡਾ ਦੇ ਵਿੱਚ, ਉੱਥੇ ਐਮਰਜੈਂਸੀ ਦੇ ਵਿੱਚ ਵਾਰਡ ਦੇ ਕੋਲੇ ਕੋਈ ਨੇੜੇ ਤੇੜੇ ਵੀ ਸਟ੍ਰੈਚਰ ਨਹੀਂ ਸੀ। ਸਾਡੇ ਵਲੰਟੀਅਰ ਖੁਦ ਆਪਦੇ ਹੱਥਾਂ ਰਾਹੀਂ ਚੱਕ ਕੇ ਉਹਨੂੰ ਐਮਰਜੈਂਸੀ ਵਾਰਡ ਦੇ ਵਿੱਚ ਦਾਖਲ ਕਰਾਇਆ। ਬਹੁਤ ਜ਼ਿਆਦਾ ਮੁਸ਼ਕਲ ਹੈ। ਇਹ ਤਾਂ ਫਿਰ ਵੀ ਚਲੋ ਸਮਾਜ ਸੇਵੀ ਸੰਸਥਾ ਦੇ ਵਲੰਟੀਅਰ ਹੈ, ਕਿਸੇ ਵੀ ਸੰਸਥਾ ਦੇ ਵਲੰਟੀਅਰ, ਉਹ ਵਿਚਾਰੇ ਆਪ ਰਾਤ ਦਿਨ ਕਰਕੇ ਸੇਵਾ ਦੇ ਵਿੱਚ ਜੁਟੇ ਰਹਿੰਦੇ ਆ। ਇਸ ਤਰ੍ਹਾਂ ਦਾ ਕੋਈ ਵੀ ਘਰੇ ਐਕਸੀਡੈਂਟ ਕੇਸ ਆ ਜਾਂਦਾ, ਕੋਈ ਬਿਮਾਰ ਸ਼ਮਾਰ, ਤੇ ਨਾਰਮਲ ਉਹਨਾਂ ਨੂੰ ਐਕਸਪੀਰੀਅੰਸ ਨਹੀਂ ਹੁੰਦਾ ਵੀ ਕਿਸ ਤਰ੍ਹਾਂ ਪੇਸ਼ੈਂਟ ਚੱਕ ਕੇ ਐਮਰਜੈਂਸੀ ਦੇ ਵਿੱਚ ਲੈ ਕੇ ਜਾਣ। ਇਹਨਾਂ ਦਾ ਰੋਜ਼ ਦਾ ਐਕਸਪੀਰੀਅੰਸ ਹੈ ਤਾਂ ਲੈ ਜਾਂਦੇ ਆ। ਵੈਸੇ ਕੋਈ ਅਣਜਾਣ ਬੰਦਾ ਆਪਦਾ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਊਗਾ।